ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਸੱਤ ਵੈੜਾਂ ਦਿਖਾਵਾਂਗੇ, ਦੋ ਕੁ ਵਿੱਚੋਂ ਤਾਜ਼ੀਆਂ ਸੂਈਆਂ ਵੀ ਆ ਤੇ ਬਾਕੀ ਗੱਭਣਾਂ ਤੇ ਇੱਕ ਜਰਸੀ ਗੱਭਣਾ, ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ
ਨਾਮ ਪ੍ਰਦੀਪ ਸਿੰਘ ਜੀ, ਪਿੰਡ lohekkhra, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਜੀ ਆਪਣਾ।
9530801956।
ਤੇ ਬਾਈ ਜਿਹੜੇ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੇ ਨਾ ਜਰਸੀ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਬਾਈ ਦੂਜਾ ਸੂਆ ਸੂਗੀ ਤੇ ਜਿੱਦਾਂ ਆਮ ਅਗਲਾ ਕਹਿੰਦਾ ਹਰੇਕ ਹੀ ਪੰਜਾਬ ਵਾਲੀ ਜਰਸੀ ਹੈ ਵੀਰੇ, ਜੈਨੂਅਨ ਇਹ ਜਰਸੀ ਹੁੰਦੀ ਹੈ ਪੰਜਾਬ ਵਾਲੀ।
ਠੀਕ ਆ, ਦੂਜਾ ਸੂਆ, ਕੱਦ ਕਾਠ ਤੇ ਮੂੰਹ ਮੱਥੇ ਦੀ ਬਹੁਤ ਸੁਨੱਖੀ ਹੈ ਨਾ।
ਪੂਰੀ ਵੀਰੇ ਸਾਰੇ ਪਾਸਿਓਂ ਵੀ ਗੱਲ ਕਰ ਵੀ ਇਦਾਂ ਹੁਣ ਚਲੋ ਸਮੇਂ ਸਮੇਂ ਦੀ ਗੱਲ ਹੁੰਦੀ ਹੈ, ਜਿਵੇਂ ਰੁੱਤ ਰੁੱਤ ਦੇ ਮੇਵੇ ਹਨਾ, ਜਿਵੇਂ ਹੁਣ ਸਰਦੀਆਂ 'ਚ ਇਦਾਂ ਦੀ ਬੈੜ ਵੀਰੇ ਅੱਗੇ 1.5 ਤੋਂ ਪਲੱਸ ਵੀ ਵਿਕਰੀ ਹੁੰਦੀਆਂ ਰਹੀਆਂ ਨੇ।
ਠੀਕ ਹੈ, ਠੀਕ ਹੈ, ਇਹ ਕੱਚੀ ਹੈ ਗੱਲੀ ਹੈ ਨਾ,
ਹਾਂ, 10-12 ਦਿਨ ਲੈ ਜੂ ਬਾਈ, ਤੇ ਦੁੱਧ ਬਾਈ 25 ਕਿਲੋ ਦੀ ਆਪਾਂ ਜ਼ਿੰਮੇਵਾਰੀ ਵੀ ਦੇ ਦਾਂਗੇ ਇਹਦੀ। ਤੇ ਜੇ ਤਾਂ ਆਪਣੇ ਕੋਲ ਬਿੱਗੀ ਦਾ ਕਹਿਣਾ ਕਿ ਨਹੀਂ, ਜਿੱਦਣ ਇਹਨੇ ਬੱਚਾ ਦਿੱਤਾ ਬੁੱਧੇ ਦੀ ਸਪੈਸ਼ਲ ਵੀਡੀਓ ਬਣਾਵਾਂਗੇ ਇਦਾਂ ਦੀ ਵੈੜ।
ਤੇ ਉਹਦੇ ਰੂਟ ਨੂੰ ਹੱਥ ਲਾਊਗੇ।
ਹਾਂ, ਜਿਹੜਾ ਮਰਜ਼ੀ ਅੱਜ ਵਾਲਾ ਰੇਟ ਬਾਈ ਲੱਖ ਰੁਪਏ ਦੀ ਵੱਛੀ ਦੇ ਦਾਂਗੇ, ਕਿਉਂਕਿ ਆਪਣਾ ਸ਼ੁਰੂ ਤੋਂ ਆਦਤ ਆ ਬਾਈ, ਚਾਹੇ 2 ਲੱਖ ਦੀ ਗਾ ਚਾਹੇ 50 ਦੀ, ਆਪਣੀ ਵੀਡੀਓ 'ਚ ਰੇਟ ਹੋਣਗੇ ਸਰ।
ਪਰ ਜਾਇਜ਼ ਗੱਲ ਆ, ਲੱਖ ਰੁਪਏ ਦੇ ਅੱਜ ਦੇਵਾਂਗੇ, ਪਰ ਜਿੱਦੇ ਤਿਆਰ ਹੋਊਗੀ ਉਹਦੇ ਗੱਲ ਕੁਛ ਹੋਰ।
ਹਾਂ ਹਾਂ, ਉਹਦੇ ਤਾਂ ਬਾਈ ਵਿਸਦੀ ਆਪਾਂ ਨੂੰ ਪਤਾ, ਬਾਕੀ ਆਪਾਂ ਨੂੰ ਵੀ ਕਿਸੇ ਨੇ ਚਲੋ ਭਾਅ ਨਾਲ ਚੀਜ਼ ਦਿੱਤੀ ਆ ਨਾ, ਵੀ ਸਿਰੇ ਵਾਲੀ ਆ, ਜਿਹਨੇ ਵੀ ਪੈਸੇ ਅੱਜ ਇਨਵੈਸਟ ਕਰਨੇ ਆ ਵੀ ਟੌਪ 10 ਆ।
ਠੀਕ ਹੈ, ਠੀਕ ਹੈ।
25 ਕਿਲੋ ਦੁੱਧ ਦੀ ਬਾਈ ਢਿੱਲੋਂ ਆਪਾਂ ਗਾਰੰਟੀ ਦੇ ਦਿਆਂਗੇ।
ਸੋ ਥਣ ਤੁਹਾਨੂੰ ਦੇਖੋ ਕਿਆ ਬਾਤਾਂ, ਤੇ ਬਾਕੀ ਮਿਲਕ ਵੇਨ ਬਹੁਤ ਚੰਗੀ ਹੈ। ਸੋ ਜਮਾ
ਵੱਡੇ ਸਾਈਜ਼ ਦੀ ਆ, ਜਿੱਦੀ ਆਪਣੀ HF ਹੁੰਦੀ ਆ, ਕੋਲੇ ਖੜ ਕੇ ਦੇਖਾ ਬਾਈ, ਜਿੱਦੀ HF ਹੁੰਦੀ ਆ ਉਨੀ ਹਾਈਟ ਹੁੰਦੀ
ਠੀਕ ਹੈ। ਟੀਕੇ ਵਗੈਰਾ ਬਾਰੇ ਪੁੱਛਿਆ ਬਾ ਕੁਛ?
ਬਾਈ। ਇੰਨਾ ਜ਼ਰੂਰ ਪੁੱਛਿਆ ਵੀ ਲੱਗਿਆ ਇਹਦੇ ਜਰਸੀ ਦੀ ਹੋਇਆ, ਪਰ ਇਹ ਨਹੀਂ ਆਪਾਂ ਪੁੱਛਿਆ ਵੀ ਕਿਹੜਾ ਲੱਗਿਆ ਕਿਹੜਾ ਨਹੀਂ ਲੱਗਿਆ।
ਠੀਕ, ਠੀਕ ਹੈ। ਲੱਖ ਰੁਪਏ ਦੀ ਡਿਮਾਂਡ ਆ ਹਨਾ, ਤੇ ਵੀਰੇ ਲੱਖ 'ਚ ਮਾੜੀ ਮੋਟੀ ਗੁੰਜਾਇਸ਼ ਹੋ ਜਾਊਗੀ?
ਮਾਨ ਤਾਨ ਵੀਰੇ ਜ਼ਰੂਰ ਕਰ ਦਿਆਂਗੇ, ਪਰ ਇਦਾਂ ਬਾਈ ਜਿਹੜਾ ਵੀ ਵੀਰ ਵੀ ਚਾਹਵਣ ਰੱਖਦਾ, ਅਗਲਾ ਕਹਿੰਦਾ ਵੀ ਆਪਾਂ ਜਰਸੀ ਲੈਣੀ ਆ, ਨਾਰਮਲ ਘੱਟ ਤੋਂ ਘੱਟ 85 90 ਤੋਂ ਘੱਟ ਤਾਂ ਜਰਸੀ ਆਉਂਦੀ ਨਹੀਂ, ਜੇ ਆਪਾਂ ਦਰਮਿਆਨੀ ਵੀ ਜਰਸੀ ਲੈਂਦੇ ਆ ਵੀ ਸਿਰੇ ਵਾਲੀ ਆ।
ਠੀਕ ਹੈ, ਨਹੀਂ ਆਉਂਦੀ ਚੰਗੀ। ਠੀਕ ਹੈ। ਸੋ ਟੌਪ ਕਲਾਸ ਜਰਸੀ ਜਮਾ।
ਵੀ ਜਿੱਦਾਂ ਹੁਣ ਗਰਮੀ ਆ ਬਾਈ ਢਿੱਲੋਂ, ਹੁਣ 1% ਵੀ ਦੇਖ ਲੈ ਵੀ ਘਰਕਦੀ ਘੁਰਕਦੀ ਜਮੀ ਨਹੀਂ।
ਠੀਕ ਹੈ। ਸੋ ਆਹ ਦੇਖੋ ਜੇਰ ਵੀ ਬਣੀ ਸਟਾਰਟ ਹੋ ਗਈ ਹਨਾ।
ਬਸ ਆ ਗਈ ਬਾਈ ਜੇਰ ਵੀ ਦੀ ਕਰਮਾਂ ਵਾਲੀ ਦੀ।
ਠੀਕ ਹੈ,
ਇਹ ਬਾਈ ਦੋਨੇ ਵੈੜਾਂ ਆਪਾਂ ਫਾਰਮ ਚੋਂ ਪਰਚੇਜ ਕੀਤੀਆਂ, ਦੋਨਾਂ ਦੀ ਸੈਕਸਰ ਸੀਮਨ ਲੱਗੇ, ਦੋਨਾਂ ਨੇ ਵੱਛੀਆਂ ਦਿੱਤੀਆਂ।
ਦੋਨਾਂ ਨੇ ਬੱਚੇ ਤਾਂ ਸੂਈ ਨੂੰ ਘੰਟਾ ਖੰਡ ਹੀ ਲੱਗਦਾ ਹਨਾ।
ਇਹ ਬਾਈ ਨਾ ਇਹ ਸੂਈ ਸੀ ਬਾਈ ਸਵੇਰੇ 9 ਵਜੇ, ਹਾਂ ਮੰਨ ਕੇ ਬੌਲੀ ਕੱਢੀ ਸੀ 4-5 ਕਿਲੋ, ਤੇ ਕੁਛ ਇਹਨੂੰ ਪਲਾਦੀ ਵੀ ਚਲੋ ਜੇਰ ਜੂਰ ਸੁੱਟ ਦਿੰਦਾ ਜਾਨਵਰ, ਜੇਰ ਤਾਂ ਤੇਰੇ ਸਾਹਮਣੇ ਚਾਲੂ ਹੋਈਗੀ ਪਈ ਜਾਣੀ ਆ।
ਠੀਕ ਹੈ, 2-3 ਘੰਟੇ ਸੂਈ ਨੂੰ ਹੋ ਗਏ। ਠੀਕ ਹੈ, ਠੀਕ ਹੈ। ਜੇ ਚਾਲੂ ਹੋ ਗਈ ਬਹਿਣ ਦੀ ਦੇਰ ਹਨਾ।
ਤੇ ਬਾਕੀ ਬਾਈ ਦੂਜੇ ਨੰਬਰ ਤੇ ਇਦਾਂ ਇਹ ਵੀ ਬੈੜ ਟੌਪ ਦੀ ਆ, ਡੈਨਮਾਰਕ ਦੇ ਸੀਮਨ ਦੀ ਆਪ ਆ, ਅੱਗੇ ਵੱਛੀ ਜਿਹੜੀ ਇਹਦੇ ਪਿੱਛੇ ਆ ਉਹਦਾ ਕੋਈ ਮੁੱਲ ਹੀ ਨਹੀਂ, ਉਹ ਵੀ ਸੈਕਸਰ ਦੀ ਆ।
ਠੀਕ ਹੈ, ਠੀਕ ਹੈ। ਕਿੰਨਾ ਦੁੱਧ ਦੱਸਿਆ ਪਿਛਲੀ ਵਾਰ ਦਾ ਇਹਦਾ?
ਬਾਈ ਦੁੱਧ ਮਾਲਕਾਂ ਨੇ ਤਾਂ ਬਹੁਤ ਮੰਨ ਕੇ ਆਪਾਂ ਨੂੰ 35-36 ਕਿਲੋ ਦੱਸਿਆ, ਪਰ ਵੀ ਜਿਹੜਾ ਵੀ ਵੀਰ ਪਰਚੇਜ ਕਰੂਗਾ 25 ਤੋਂ 30 ਕਿਲੋ ਦੁੱਧ ਮੰਨ ਕੇ ਲਊ।
25 ਤੋਂ ਪਾਰ ਦੇ ਦੂ,
ਤੇ ਬਾਈ ਐ ਹੁੰਦਾ ਆਪਾਂ ਇਹ ਨਹੀਂ ਹੈਗਾ ਕੱਲ ਨੂੰ ਹਨਾ ਵੀ ਜਿੱਦਾਂ ਆਮ ਅਗਲਾ ਫਿਰ ਜਿਵੇਂ ਹੁਣ ਤੂੰ ਵੀਡੀਓ ਬਣਾਉਣ ਆਇਆ, ਅਗਲਾ ਕਹਿੰਦਾ ਬਾਈ ਯਾਰ ਇੰਨਾ ਨਹੀਂ ਦਿੰਦੀ, ਵਿੱਚ ਬਾਈ ਕੇਅਰ ਤੇ ਵੀ ਹੁਣ ਸਾਹਮਣੇ ਨਹੀਂ ਬਾਈ ਫਿਰ ਦਿੰਦੀ ਵੀ।
ਪਰ 25 ਤੋਂ ਪਾਰ ਵਾਲੀ ਹੈਗੀ ਹੈ।
ਨਾਰਮਲ ਗਾਰੰਟੀ ਦੇ ਦਾਂਗੇ ਬਾਈ 28 ਕਿਲੋ ਦੁੱਧ ਦੀ।
ਸੋ ਵੀਰ ਬੱਚਾ ਦੇਖੋ ਪਿੱਛੇ ਕਿਆ ਬਾਤ ਆ, ਬੱਚੇ ਜਮਾ ਖੋਲਣੀ ਜਿੱਡੀ ਦਾ ਹੋਣਾ ਹਨਾ।
ਸਿਰੇ ਵਾਲਾ ਬੱਚਾ ਢਿੱਲੋਂ ਵੀਰੇ। ਹਾਂ, ਇਹ 4-5 ਦਿਨਾਂ ਨੂੰ ਲੈ ਕੇ ਵੀ ਮਹੀਨੇ ਦਾ ਬੱਚਾ ਹੈਗਾ।
ਜੈ ਗੱਲ ਆ ਜਮਾ। ਤੋਰੀ ਫਿਰ ਬੈਠ ਨੂੰ ਬਾਹਰ ਨੂੰ।
ਕੱਟ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਲੂਵਾ ਦੇਖੋ ਕਰਮਾਂ ਦਾ ਕਿਆ ਬਾਤ ਆ ਹਨਾ। ਤੇ ਬਣੀ ਬੁਣੀ ਪ੍ਰਤੀ ਬਹੁਤ ਜ਼ਿਆਦਾ ਆ ਹਨਾ।
ਬਾਈ ਅਸਲ ਨਗੀਨਾ ਹੈਗਾ, ਉੱਪਰ ਬੋਡੀ ਸਟਰਕਚਰ ਵਗੈਰਾ ਹੋਰ ਥਣ ਲੇਵਾ ਚਵਾਈ ਬੜੀ।
ਠੀਕ ਹੈ,
ਬਾਕੀ ਬੱਚਾ ਜੇ ਕਿਸੇ ਨੇ ਬਾਈ ਛੱਡਣਾ ਹੋਇਆ ਤੇ 15,000 ਦਾ ਆਪਾਂ ਬੱਚਾ ਰੱਖ ਲਾਂਗੇ।
15,000 ਦੀ ਬੱਚੀ ਰੱਖ ਲਾਂਗੇ।
ਹਾਂ, ਰੱਖ ਲਾਂਗੇ।
ਧਾਰਾ ਧੂਰਾ ਮਾਰ ਕੇ ਦੇਖ ਲਈ, ਓਕੇ।
ਮੈਂ ਕਿਹਾ ਇੱਕ ਨੰਬਰ ਆ ਬਾਈ।
ਸੋ ਚੋਣ ਚਵਾ ਵਾਲੇ ਪਾਸੇ ਇੱਕ ਨੰਬਰ ਆ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਪੂਰੀ ਰਾਜੀ ਸਮੀ ਬਲੀ ਵੀ ਚੰਗੀ ਕੇਅਰ ਵਾਲਾ 30 ਨਹੀਂ 25 ਦਾ ਵੱਟ ਤੇ ਪਿਆ ਜਾਵਾਂ। ਤੇ ਇਹਦਾ ਭਾਅ ਕੀ ਰਹੂਗਾ?
ਰੇਟ ਬਾਈ ਇਹਦਾ ਅੱਜ ਵਾਲਾ ਰੇਟ 1,05,000।
1,05,000 ਰੁਪਏ ਦਾ ਅੱਜ ਵਾਲਾ ਰੇਟ ਆ ਤੇ ਗੁੰਜਾਇਸ਼ ਮੌਕੇ ਤੇ ਹੋ ਜਾਣੀ ਆ। ਸੋ ਦੇਖੋ ਜਮਾ ਜਗਾੜਮੈਂਟ ਤੇ ਜੇਰ ਵਾਲੇ ਪਾਸੇ ਬੇਫਿਕਰ ਹੋ ਜਾ, ਬਸ 15-20 ਮਿੰਟ ਦਾ ਖੇਡਾ ਹੀ ਆ ਹਨਾ।
ਜੇਰ ਤਾਂ ਆ ਗਈ ਬਸ।
ਤੇ ਜਿਹੜੀ ਤੀਜੇ ਨੰਬਰ ਤੇ ਆਪਾਂ ਸੂਈ ਵੀ ਦੇਖੀ ਜਾਂਦੇ ਆ।
ਇਹ ਬਾਈ ਆਪਾਂ ਸੇਲ ਕਰਤੀ, ਬਾਈ ਆਏ ਹੋਏ ਨੇ।
ਠੀਕ ਹੈ, ਇਹ ਬਾਈਆਂ ਨੇ ਲੈ ਲਈ ਹਨਾ।
ਹਾਂ,
ਕਿਹੜੇ ਪਿੰਡੋਂ ਆਏ ਬਾਈ ਜੀ ਆਪਾਂ?
ਬਾਜਾ ਖਾਨਾ ਪਿੰਡ ਹੈ ਜੀ।
ਅੱਛਾ, ਬਾਜਾ ਖਾਨਾ ਜੈਤੋ ਕੋਲੋਂ।
ਹਾਂਜੀ।
ਅੱਗੇ ਵੀਰ ਤੋਂ ਪਸ਼ੂ ਲੈ ਕੇ ਗਏ ਆ।
ਹਾਂ, ਅੱਗੇ ਲੈ ਲਈ।
ਠੀਕ ਆ, ਵਧੀਆ ਰਹਿੰਦਾ ਨਜ਼ਾਰਾ।
ਬਹੁਤ ਵਧੀਆ ਬਈ, ਜਿਹੜੀ ਗੱਲ ਕਹੀ ਹੋਈ ਪੂਰੀ।
ਮਤਲਬ ਜੇ ਕਹਿਦਾ 25, ਠੀਕ ਆ, ਵਧੀਆ ਭਾਅ 'ਚ ਮਿਲ ਗਈ।
ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਗਾਂ ਚੱਲੀ ਆ ਬਾਜੇ ਖਾਨੇ, ਇਹਦੇ ਮਗਰ ਵੀ ਬੱਚਾ ਫੀਮੇਲ ਕਾਫੀ ਸੀ ਨਾ।
ਇਹ ਦੋਨਾਂ ਦੀ ਸੈਕਸਡ ਸੀਮਨ ਲੱਗੇ ਜੀ, ਦੋਨਾਂ ਨੇ ਵੱਛੀਆਂ ਦਿੱਤੀਆਂ।
ਠੀਕ ਹੈ, ਇਹ ਸੇਲ ਹੋ ਚੁੱਕੀ ਆ।
ਹਾਂ,
ਤੇ ਅੱਗੇ ਪ੍ਰਦੀਪ ਗੱਲ ਕਰਦੇ 4 ਨੰਬਰ ਦੀ ਆਪਾਂ।
ਇਹਦੇ ਥੱਲੇ ਬਾਈ ਜਿਹੜਾ ਤੋਲਣ ਵਾਲਾ ਦੁੱਧ 16 ਤੋਂ 17 ਕਿਲੋ ਆ, ਜਿਹੜਾ ਵੀਰ ਮਰਜੀ।
ਹੁਣ ਹਾਜ਼ਰ ਆ।
ਹਾਂ, ਬਾਕੀ ਇਹ ਚਾਰ ਗਾਵਾਂ ਦੇ ਬਾਈ ਸਰਕਾਰੀ ਬੀਮੇ ਹੋਏ ਹੋਏ ਨੇ ਸਾਲ ਭਰ ਦੇ।
ਠੀਕ ਹੈ, ਉਹ ਬੀਮੇ ਵੀ ਨਾਲ ਮਿਲਣਗੇ ਬੰਦੇ ਨੂੰ।
ਹਾਂ, ਆਪਣੇ ਨਾਮ ਤੇ ਹੋਏ ਹੋਏ ਨੇ,
ਠੀਕ ਹੈ, ਤੇ ਇਹਦੇ ਥੱਲੇ ਦੁੱਧ 16 ਲੀਟਰ ਜਮਾ ਹਾਜ਼ਰ।
ਜਮਾ ਤੋਲ ਕੇ ਲੈ ਜੀ।
ਦਿਨ ਕਿਆ ਹੋ ਗਏ ਸੂਈ ਨੂੰ?
ਸੂਈ ਅੱਜ ਹੈਗੀ ਹੈ 17 18 ਦਿਨਾਂ ਦੀ, ਬੱਚਾ ਉਹ ਮੇਲ ਆ ਨਾਲ।
ਬੱਚਾ ਨਾਲ ਆ। ਠੀਕ ਹੈ, ਤੇ ਇਹਦਾ ਭਾਅ ਕੀ ਰਹੂਗਾ?
75,000।
75,000 ਰੁਪਏ ਦਾ ਭਾਅ ਰਹੂਗਾ ਤੇ ਨਰਮ ਹੋ ਜੂ ਵਿੱਚੋਂ।
ਮਾਨਤਾਨ ਕਰ ਦਿਆਂਗੇ, ਤੋਲ ਕੇ ਲੈ ਵੀ, ਐ ਨਹੀਂ ਹੈਗਾ ਵੀ ਉਹ ਕਹਿਣ ਜੀ ਵਾਲੀ ਗੱਲ ਆ।
ਠੀਕ ਹੈ, ਤੇ ਆਹ ਟੋਕਨ ਬੀਮੇ ਵਾਲਾ ਪਿਆ ਵਾ।
ਸ਼ਾਮ ਨੂੰ ਤਾਂ ਫਰਕ ਹੈ। ਹਾਂ, ਮੰਨ ਕੇ ਅੱਜ ਹਲੇ 20-20 ਦਿਨ ਹੋਏ ਨਹੀਂ ਬੀਮੇ ਹੋਏ ਨੂੰ, ਸਾਲ ਸਾਲ ਭਰਦੇ ਨੇ। ਲੱਖ ਰੁਪਏ ਦਾ ਬੀਮਾ,
ਠੀਕ ਹੈ, ਜੇ ਰੱਬ ਜਾਣੇ ਕੋਈ ਓਵਰਸੌਰ ਹੁੰਦੀ ਹੈ ਤਾਂ ਆਪਾਂ ਦਵਾ ਕੇ ਦੇਵਾਂਗੇ।
ਲੱਖ ਰੁਪਏ ਦਾ ਬੀਮਾ। ਹਾਂ, ਆਪਣੀ ਜ਼ਿੰਮੇਵਾਰੀ ਆ, ਆਪਾਂ ਪੈਸੇ ਲਾਏ।
ਠੀਕ ਹੈ, ਸੋ ਵੀਰ ਦਾ ਬੀਮਾ ਵਗੈਰਾ ਵੀ ਇਹਨਾਂ ਦਾ ਹੋਇਆ ਵਾ, ਬੀਮੇ ਵਾਲੀ ਸਹੂਲਤ ਵੀ ਤੁਹਾਨੂੰ ਨਾਲ ਮਿਲੂਗੀ। ਤੇ ਉਹਦਾ ਖਰਚਾ ਤਾਂ ਨਹੀਂ ਪੈਂਦਾ ਹੁਣ ਬੀਮੇ ਦਾ?
ਕੋਈ ਖਰਚਾ ਨਹੀਂ, ਕੁਛ ਨਹੀਂ, ਉਹਦਾ ਪੈ ਚੁੱਕਿਆ।
ਸੋ ਉਹਦਾ ਖਰਚਾ ਜਿਹੜਾ ਪੈਣਾ ਵੀਰ ਨੂੰ ਪੈ ਚੁੱਕਿਆ, ਉਹ ਤੁਹਾਨੂੰ ਸੁਵਿਧਾ ਮਿਲ ਜੂ ਇਹਦੀ ਹਨਾ।
ਹਾਂ
ਤੇ ਅੰਦਾਜ਼ਾ ਵੀ 2-3 ਲੀਟਰ ਵਧਣ ਦੀ ਗੁੰਜਾਇਸ਼ ਹੋ ਰਹੇਗੀ ਆ।
ਬਾਈ, ਕੇਅਰ ਦੇ ਉੱਤੇ ਆ, ਇਹਨੂੰ ਚਾਹੇ ਅਗਲਾ 15 ਲੈ ਲੇ, ਚਾਹੇ 20 ਲੈ ਲੇ, ਮੇਨ ਗੱਲ।
ਠੀਕ ਹੈ, ਤੇ ਅੱਗੇ ਆ ਗਈ ਜਿਹੜੀ ਨਾਲ ਖੜੀ ਹੈ ਕੱਚ, ਇਹ ਵੀ ਸੂਈ ਵੀ ਆ।
ਇਹ ਵੀ ਤਾਜੀ ਸੂਈ ਹੋਈ ਆ, ਅੱਜ ਪੰਜਵਾਂ ਦਿਨ ਇਹਨੂੰ। ਇਹ ਥੱਲੇ ਵੀ 16-17 ਕਿਲੋ ਆ ਹੁਣ ਮੌਕੇ ਤੇ, 20 ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਮਰਜੀ ਇਹਨੂੰ।
ਪੰਜਵਾਂ ਦਿਨ, 16-17 ਕਿਲੋ ਜਮਾ। ਇਹਦਾ ਭਾਅ ਕੀ ਰਹੂਗਾ?
ਇਹਦਾ ਭਾਅ ਲੈਣ ਦੇ ਨਾਲ 75,000 ਰੁਪਇਆ।
75। ਇਹਦਾ ਵੀ ਬੀਮਾ ਹੋਇਆ ਵਾ ਨਾ?
ਹਾਂ, ਲੱਖ ਦੀ ਬੀਮਾ ਇਹਦਾ ਤਾਂ।
ਇਹਨਾਂ ਤਿੰਨਾਂ ਦਾ ਹੋਇਆ ਵਾ,
ਇਹ ਚਾਰ ਦਾ ਕਾਲੀ ਦਾ।
ਅਕਾਲੀ ਦਾ ਵੀ ਨਾਲ ਹੈ। ਠੀਕ ਹੈ, ਤੇ ਇਹਦੇ ਥੱਲੇ ਕੀ ਸਿਸਟਮ ਆ?
ਇਹਦੇ ਮਗਰ ਵੀ ਮੇਲ ਆ, ਹੁਣ 22 ਕਿਲੋ ਦੁੱਧ ਹੈ ਥੱਲੇ, ਦੋ ਦੰਦ।
22 ਕਿਲੋ ਦੁੱਧ ਹਾਜ਼ਰ ਤੇ ਦੋ ਦੰਦ, ਲੇਵਾ ਫਿਟਿੰਗ ਵਾਲਾ ਜਮਾ ਹਨਾ।
ਹਾਂ, 25 ਕਿਲੋ ਦੁੱਧ ਦਊਗੀ ਨੱਟ ਜਮਾ,
ਸੋ ਬਾਕੀ ਨਾੜਾ ਵਗੈਰਾ ਦੇਖੋ ਹਵਾਨੇ ਤੇ ਪੂਰੇ ਸਾਫ ਸੁਥਰੇ, ਚਾਰੇ ਥਾਂ ਨਿਖੜਵੇਂ ਬਿੱਥੀ ਤੇ ਜਿੰਦ ਜਾਨ ਤੇ ਕੱਦ ਕਾਠ ਸਾਈਜ਼ ਵਗੈਰਾ ਪੂਰਾ ਹੋ ਗਿਆ।
ਓਰੀਜਨਲ ਦੋ ਦੰਦ ਆ,
ਤੇ ਅੱਗੇ ਆ ਗਈ ਆਪਣੀ ਕਾਫੀ ਕਲਰ ਵਾਲੀ ਜਰਸੀ, ਕਾਲਾ ਰੰਗ ਜਿਹਨੂੰ ਕਹਿ ਦਿੰਦੇ ਆ।
ਕਾਲੀ ਰੰਗ ਦੀ। ਇਹਦਾ ਵੀ ਬੀਮਾ ਹੈਗਾ ਗਾ ਜੀ ਫੁੱਲ।
ਇਹ ਕੀ ਹਿਸਾਬ ਕਿਤਾਬ ਆ ਸੂਈ ਦਾ?
ਇਹ ਗੱਬਣਾ ਬਾਈ, ਦੁੱਧ ਮੰਨ ਕੇ ਦੁੱਧ ਦੀ ਰਿਪੋਰਟ ਇਹਦੀ ਦਿੱਤੀ ਆਪਾਂ ਨੂੰ 26-27 ਕਿਲੋ ਦੀ ਮਾਲਕਾਂ ਨੇ, ਘਰੇਲੂ ਬੰਦਿਆਂ ਤੋਂ ਲਈ ਆ, ਫਾਰਮ ਦੀ ਨਹੀਂ ਹੈਗੀ।
ਕਿੰਨੇ ਕੁ ਦਿਨ ਕੱਢਦੀ ਆ ਇਹ? ਠੀਕ ਹੈ,
ਕਈ ਵਾਰ ਅਗਲਾ ਕੋਈ ਕਹਿੰਦਾ ਫਾਰਮ ਦੀ।
ਠੀਕ ਹੈ, ਦਿਨ 5-7 ਕੱਢਦੀ ਆ ਹਨਾ।
ਹਫਤਾ ਲੈ ਜੂਗੀ ਬਾਈ ਹਲੇ।
ਇਹਦਾ ਕੀ ਭਾਅ ਯਾਰ ਰਹਿਣਾ?
85,000 ਰੁਪਏ।
85।
ਸੋ ਵੀਰੋ, ਕਾਫੀ ਗਾਵਾਂ ਮੈਂ ਤੁਹਾਨੂੰ ਦਿਖਾ ਚੁੱਕਿਆ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। 9530801956। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।